ਲੱਗਦਾ ਫੌਜ ਆ ਗਈ ਗਸ਼ਤ ਕਰਦੀ ਹੋਈ। ਤੇ ਜਦੋਂ ਪੰਜਾਬੇ ਨੇ ਦਰਵਾਜ਼ਾ ਖੋਲ੍ਹਿਆ ਤੇ ਦੋ ਮੁਸਲਮਾਨ ਭਰਾਵਾਂ ਦੀ ਜੋੜੀ, ਇੱਕ ਦਾ ਨਾਂ ਸੀ ਨਬੀ ਖਾਂ, ਇੱਕ ਦਾ ਨਾਂ ਹੈ ਗਨੀ ਖਾਂ। ਉਹਨਾਂ ਨੇ ਆਖਿਆ, ਗੁਲਾਬਿਆ ਤੇ ਪੰਜਾਬਿਆ, ਸੁਣਿਆ ਅਨੰਦਪੁਰ ਵਾਲਾ ਗੁਰੂ ਤੁਹਾਡੇ ਘਰ ਵਿੱਚ ਹੈ? ਪੰਜਾਬਾ ਪਹਿਲਾਂ ਤੇ ਕਹਿਣ ਲੱਗਾ ਵੀ ਨਹੀਂ, ਤੇ ਪਰ ਉਹ ਨਬੀ ਖਾਂ ਤੇ ਗਨੀ ਖਾਂ ਨੇ ਆਖਿਆ, ਪੰਜਾਬਿਆ, ਉਹ ਤੇਰੇ ਚਿਹਰੇ ਦਾ ਨੂਰ ਦੱਸਦਾ ਕਿ ਬਾਜਾਂ ਵਾਲਾ ਤੇਰੇ ਘਰ ਵਿੱਚ ਹੈ। ਕਹਿੰਦੇ ਨੇ ਪੰਜਾਬੇ ਤੇ ਗੁਲਾਬੇ ਨੇ ਆਖਿਆ, ਇਹ ਬਾਤ ਬਿਲਕੁਲ ਦਰੁਸਤ ਹੈ, ਚੁਬਾਰੇ ਵਿੱਚ ਬੈਠਾ ਗੁਰੂ ਭਾਗ ਲਾ ਰਿਹਾ ਚੁਬਾਰੇ ਨੂੰ। ਸਾਧ ਸੰਗਤ, ਨਬੀ ਖਾਂ ਤੇ ਗਨੀ ਖਾਂ ਉੱਥੇ ਪਹੁੰਚੇ ਹੈ। ਇੰਨੇ ਚਿਰ ਨੂੰ ਸਤਿਗੁਰੂ ਨੇ ਇਸ ਗੁਲਾਬੇ ਤੇ ਪੰਜਾਬੇ ਦੇ ਨੌਕਰ ਨੂੰ ਆਖਿਆ ਵੀ ਇਸ ਮਾਛੀਵਾੜੇ ਪਿੰਡ ਦੇ ਵਿੱਚ ਇੱਕ ਨਿਹਾਲੇ ਖੱਤਰੀ ਦੀ ਮਾਈ ਰਹਿੰਦੀ ਹੈ, ਉਸ ਨਿਹਾਲੇ ਖੱਤਰੀ ਦੀ ਮਾਂ ਕਹਿ ਦਿਓ ਅਨੰਦਪੁਰ ਵਾਲਾ ਥਾਨ ਬਣਾਇਆ ਸੀ ਕਿ ਬਾਜਾਂ ਵਾਲਾ ਆਵੇਗਾ, ਮੈਂ ਇਹ ਖੱਦਰ ਦਾ ਥਾਨ ਜੋ ਆਪਣੇ ਹੱਥੀਂ ਬਣਾਇਆ ਸਤਿਗੁਰੂ ਨੂੰ ਭੇਟ ਕਰਾਂਗੀ। ਸੁਣ ਕੇ ਆਈ, ਹਜ਼ੂਰ ਨੂੰ ਮੱਥਾ ਟੇਕਿਆ, ਖੱਦਰ ਦਾ ਥਾਨ ਭੇਟ ਕੀਤਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨਬੀ ਖਾਂ ਤੇ ਗਨੀ ਖਾਂ ਵੱਲ ਵੇਖਦੇ ਐ। ਕਹਿੰਦੇ ਨੇ ਨਬੀ ਖਾਂ ਤੇ ਗਨੀ ਖਾਂ ਨੇ ਆਖਿਆ, ਸਤਿਗੁਰੂ ਆ ਖੱਦਰ ਦਾ ਥਾਨ ਵੀ ਆ ਗਿਆ, ਹਕੂਮਤ ਬਾਹਰ ਤੁਹਾਨੂੰ ਲੱਭ ਰਹੀ, ਥਾਂ ਥਾਂ ਤੇ ਚੱਪੇ ਤੇ ਪਹਿਰੇ ਤੇ ਨਾਕੇ ਲੱਗੇ ਹੋਏ, ਸਤਿਗੁਰੂ ਇਹ ਸੇਵਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਮਾਛੀਵਾੜੇ ਤੋਂ ਅਗਲੇ ਰਸਤੇ ਪਹੁੰਚਾ ਦਿਆਂਗੇ। ਹਜ਼ੂਰ ਕਹਿਣ ਲੱਗੇ, ਨਬੀ ਖਾਂ ਤੇ ਪਹਿਲਾਂ ਹੀ ਮੁਸਲਮਾਨ, ਤੇ ਇਹਨਾਂ ਦੇ ਕੋਲ ਅਕਸਰ ਉੱਚ ਦੇ ਪੀਰ ਆਉਂਦੇ ਰਹਿੰਦੇ ਸੀ। ਤੁਸੀਂ ਪਾਕਿਸਤਾਨ ਜਾਓ ਤੇ ਪਾਕਿਸਤਾਨ ਦੇ ਵਿੱਚ ਇੱਕ ਇਲਾਕਾ ਹੈ ਬਹਾਵਲਪੁਰ, ਬਹਾਵਲਪੁਰ ਦੇ ਲਾਗੇ ਇੱਕ ਪਿੰਡ ਆ ਉੱਚ, ਉੱਥੋਂ ਇਹ ਪੀਰ ਆਉਂਦੇ ਸੀ। ਸਜਾਈ ਹੁੰਦੀ, ਕੇਸ ਮੋਢਿਆਂ ਤੇ ਸੁੱਟੇ ਹੁੰਦੇ ਸਨ, ਇੱਕ ਪਾਲਕੀ 'ਚ ਸਵਾਰ ਹੋ ਕੇ ਆਉਂਦੇ ਸੀ। ਨਬੀ ਖਾਂ ਤੇ ਗਨੀ ਖਾਂ ਨੇ ਇੱਕ ਛੋਟੀ ਜਿਹੀ ਮੰਜੀ ਲਈ, ਮੰਜੀ ਨੂੰ ਕਰਕੇ ਪੁੱਠਿਆਂ, ਉਹਦੇ ਪਾਵਿਆਂ ਦੇ ਦੁਆਲੇ ਲਪੇਟ ਕੇ ਕੱਪੜੇ, ਤੇ ਸਤਿਗੁਰੂ ਬਾਜਾਂ ਵਾਲੀ ਸੱਚੀ ਸਰਕਾਰ ਨੂੰ ਕਹਿਣ ਲੱਗੇ, ਹਜ਼ੂਰ ਤੁਸੀਂ ਇਹ ਮੰਜੀ ਦੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਨੇ ਮੋਢਿਆਂ ਤੇ ਰੱਖ ਲਏ ਤੇ ਭਾਈ ਦਇਆ ਸਿੰਘ ਮੋਰ ਦੇ ਖੰਭਾਂ ਵਾਲਾ। ਸ਼ਹਿਰ ਚ ਆਖਿਆ ਗਿਆ ਬਈ ਉੱਚ ਦਾ ਪੀਰ ਆਇਆ ਹੋਇਆ, ਜਿਹਨੇ ਦਰਸ਼ਨ ਕਰਨੇ ਕਰ ਲਓ। ਲੈ ਚਲੋ ਧਿਆਨ ਮਾਛੀਵਾੜੇ ਦੀ ਧਰਤੀ ਉੱਤੇ, ਜਿੱਥੇ ਸਤਿਗੁਰੂ ਉੱਚ ਦਾ ਪੀਰ ਬਣ ਕੇ ਕਿਵੇਂ ਜਾ ਰਹੇ ਵੀ ਰਾਜਨੀਤੀ ਸਿੱਖਣੀ ਤੇ ਬਾਜਾਂ ਵਾਲੇ ਕੋ ਸਿੱਖੋ, ਦੁਸ਼ਮਣ ਤੇ ਕਿਵੇਂ ਉੱਚ ਦਾ ਪੀਰ ਬਣ ਕੇ ਚੱਲੇ ਹਜੂਰ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ।
ਮਾਛੀਵਾੜਿਓਂ ਤੁਰੇ ਦਸ਼ਮੇਸ਼ ਜੀ, ਮਾਛੀਵਾੜਿਓਂ ਤੁਰੇ ਦਸ਼ਮੇਸ਼ ਜੀ, ਬਣ ਕੇ ਤੇ ਪੀਰ ਉੱਚ ਦੇ, ਬਣ ਕੇ ਤੇ ਪੀਰ ਉੱਚ ਦੇ, ਰੂਪ ਹਾਜੀਆਂ,
ਰੂਪ ਹਾਜੀਆਂ ਦਾ ਤਾਰਿਆ ਹਜੂਰ ਨੇ, ਰੂਪ ਹਾਜੀਆਂ ਦਾ ਤਾਰਿਆ ਹਜੂਰ ਨੇ।
ਚੋਲਾ ਪਾਇਆ ਨੀਲੇ ਰੰਗ ਦਾ, ਚੋਲਾ ਪਾਇਆ ਨੀਲੇ ਰੰਗ ਦਾ, ਖੁੱਲੇ ਕੇਸ,
ਉਹ ਖੁੱਲੇ ਕੇਸ, ਖੁੱਲੇ ਕੇਸ, ਖੁੱਲੇ ਕੇਸ ਪਿੱਛੇ ਮੋਢਿਆਂ ਤੇ ਸੁੱਟ ਲਏ, ਖੁੱਲੇ ਕੇਸ ਪਿੱਛੇ ਮੋਢਿਆਂ ਤੇ ਸੁੱਟ ਲਏ।
ਹੱਥ ਵਿੱਚ ਫੜੀ ਤਸਵੀਰ, ਹੱਥ ਵਿੱਚ ਫੜੀ ਤਸਵੀਰ, ਨੀਲੇ ਰੰਗ, ਨੀਲੇ ਰੰਗ ਦੀ, ਅੱਗੋਂ ਗਣੀ ਖਾਂ,
ਅੱਗੋਂ ਗਣੀ ਖਾਤੇ ਨਬੀ ਖਾਂ ਪਠਾਨ ਨੇ, ਅੱਗੋਂ ਗਣੀ ਖਾਤੇ ਨਬੀ ਖਾਂ ਪਠਾਨ ਨੇ।
ਪਿੱਛੋਂ ਦੋਹਾਂ ਸਿੱਖਾਂ ਚੁੱਕਿਆ, ਪਿੱਛੋਂ ਦੋਹਾਂ ਸਿੱਖਾਂ ਚੁੱਕਿਆ, ਚੌਰ ਕਰਦਾ।
ਉਹ ਚੋਰ ਕਰਦਾ, ਚੋਰ ਕਰਦਾ, ਚੋਰ ਕਰਦਾ ਦਇਆ ਸਿੰਘ ਪਿਆਰਾ, ਚੋਰ ਕਰਦਾ ਦਇਆ ਸਿੰਘ ਪਿਆਰਾ।
ਉਹ ਪਿੱਛੇ ਪਿੱਛੇ ਜਾਵੇ ਸਾਹਿਬ ਦੇ, ਪਿੱਛੇ ਪਿੱਛੇ ਜਾਵੇ।
ਸਾਹਿਬ ਦੇ ਜੇ ਕੋਈ ਪੁੱਛਦਾ,
ਜੇ ਕੋਈ ਪੁੱਛਦਾ ਪਠਾਨ ਅੱਗੋਂ ਆਖਦੇ, ਜੇ ਕੋਈ ਪੁੱਛਦਾ ਪਠਾਨ ਅੱਗੋਂ ਆਖਦੇ,
ਇਹ ਨੇ ਸਾਡੇ ਪੀਰ ਉੱਚ ਦੇ, ਇਹ ਨੇ ਸਾਡੇ ਪੀਰ ਉੱਚ ਦੇ, ਫੌਜ ਗੁਰੂ ਜੀ,
ਫੌਜ ਗੁਰੂ ਜੀ ਨੂੰ ਪਾਲਦੀ ਫਿਰਦੀ, ਫੌਜ ਗੁਰੂ ਜੀ ਨੂੰ ਪਾਲਦੀ ਫਿਰਦੀ।
ਥਾਂ ਥਾਂ ਵਜੀਦ ਖਾਨ ਦੀ, ਥਾਂ ਥਾਂ ਵਜੀਦ ਖਾਨ ਦੀ, ਉਸੇ ਵਕਤ,
ਓਏ ਉਸੇ ਵਕਤ, ਉਸੇ ਵਕਤ, ਉਸੇ ਵਕਤ ਸਰੋਂ ਵਾਲਾ ਪੀਰ ਵੀ, ਉਸੇ ਵਕਤ ਸਰੋਂ ਵਾਲਾ ਪੀਰ ਵੀ,
ਆਣ ਪੁੱਜਾ ਸੋ ਸੁਣ ਕੇ, ਆਣ ਪੁੱਜਾ ਸੋ ਸੁਣ ਕੇ, ਸ਼ੂਹੇ ਸ਼ਰਦਾ,
ਸੋਹੇ ਸਰਦਾਨਾ ਚਰਨ ਹਜੂਰ ਦੇ, ਸੋਹੇ ਸਰਦਾਨਾ ਚਰਨ ਹਜੂਰ ਦੇ।
ਫੇਰ ਕਿਹਾ ਫੌਜਦਾਰ ਨੂੰ, ਫੇਰ ਕਿਹਾ ਫੌਜਦਾਰ ਨੂੰ, ਇਹ ਤਾਂ ਪੀਰਾਂ ਦੇ,
ਓਏ ਤਾਂ ਪੀਰਾਂ ਦੇ, ਇਹ ਤਾਂ ਪੀਰਾਂ ਦੇ, ਇਹ ਤਾਂ ਪੀਰਾਂ ਦੇ ਵੀ ਪੀਰ ਹਨ ਖਾਨ ਜੀ, ਇਹ ਤਾਂ ਪੀਰਾਂ ਦੇ ਵੀ ਪੀਰ ਹਨ ਖਾਨ ਜੀ।
ਭਾਗਾਂ ਨਾਲ ਦੀਦਾਰ ਹੋ ਗਏ, ਭਾਗਾਂ ਨਾਲ ਦੀਦਾਰ ਹੋ ਗਏ, ਸੇਵਾ ਕਰਕੇ,
ਸੇਵਾ ਕਰਕੇ ਸਵਾਬ ਕੁਝ ਖੱਟ ਲੋ, ਸੇਵਾ ਕਰਕੇ ਸਵਾਬ ਕੁਝ ਖੱਟ ਲੋ।
ਵਲੀ ਹੁੰਦੇ ਰੂਪ ਰੱਬ ਦਾ, ਵਲੀ ਹੁੰਦੇ ਰੂਪ ਰੱਬ ਦਾ,
ਪਿਆਰਿਆ ਪਿਆਰਿਆ ਰੱਬ ਦੇ ਪਿਆਰਿਆਂ ਤੋਂ ਜਾਵਾਂ ਵਾਰਿਆ, ਓ ਰੱਬ ਦੇ ਪਿਆਰਿਆਂ ਤੋਂ ਜਾਵਾਂ ਵਾਰਿਆ, ਦੇ ਪਿਆਰਿਆਂ ਤੋਂ ਜਾਵਾਂ ਵਾਰਿਆ।
ਓ ਰੱਬ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੀ ਸਰਕਾਰ ਉੱਚ ਦਾ ਪੀਰ ਬਣੇ ਹੋਏ ਪਾਲਕੀ 'ਚ ਸਵਾਰ ਸਨ। ਭਾਈ ਦਇਆ ਸਿੰਘ ਜੀ ਮੋਰ ਦੇ ਖੰਭਾਂ ਵਾਲਾ ਚੌਰ ਕਰ ਰਹੇ ਸੀ। ਨਬੀ ਖਾਨ ਤੇ ਗਣੀ ਖਾਨ ਨੇ ਪਾਲਕੀ ਅੱਗੋਂ ਮੋਢਿਆਂ ਤੇ ਰੱਖੀ ਹੋਈ। ਪਿਛਲੇ ਪਾਸਿਓਂ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਪਾਵੇ ਮੋਢਿਆਂ ਤੇ ਰੱਖੇ ਹੋਏ। ਤੇ ਜਦੋਂ ਮਾਛੀਵਾੜੇ ਤੋਂ ਤੁਰੇ ਭਈ ਸਾਰੇ ਲੋਕ ਸਤਿਗੁਰੂ ਨੂੰ ਸਲਾਮ ਕਰ ਰਹੇ ਸੀ, ਨਮਸਕਾਰਾਂ ਕਰ ਰਹੇ ਸੀ ਕਿ ਉੱਚ ਦਾ ਪੀਰ ਜਾ ਰਿਹਾ। ਕਿਸੇ ਨੂੰ ਰਤਾ ਭਰ ਪਹਿਚਾਨ ਨਹੀਂ। ਸਾਰਿਆਂ ਨੇ ਸਜਦਾ ਕੀਤਾ। ਪਿੰਡ ਆ ਗਿਆ ਕੁੰਗਰਾਲੀ ਤੇ ਕੁੰਗਰਾਲੀ ਤੋਂ ਪਿੰਡ ਅੱਗੇ ਲੱਲ ਪਿੰਡ ਆਇਆ। ਉੱਥੇ ਫੌਜੀ ਦਸਤਿਆਂ ਨੇ ਨਾਕਾ ਲਾਇਆ ਹੋਇਆ। ਨਬੀ ਖਾਂ ਤੇ ਗਣੀ ਖਾਂ ਨੂੰ ਕਹਿੰਦੇ ਬਈ ਕੌਣ ਹੈ? ਨਬੀ ਖਾਂ ਤੇ ਗਣੀ ਖਾਂ ਕਹਿੰਦੇ ਉੱਚ ਦਾ ਪੀਰ ਜਾ ਰਿਹਾ ਹੈ। ਉਹ ਕਹਿੰਦੇ ਸਾਡੀ ਤਸੱਲੀ ਨਹੀਂ ਹੈ, ਅਸੀਂ ਵੇਖਣਾ ਚਾਹੁੰਦੇ ਪਾਲਕੀ ਦੇ ਵਿੱਚ ਕਿ ਇਹ ਉੱਚ ਦਾ ਪੀਰ ਹੈ ਜਾਂ ਕੋਈ ਹੋਰ ਹੈ।
ਕਹਿੰਦੇ ਨੇ ਨਬੀ ਖਾਂ ਤੇ ਗਨੀ ਖਾਂ ਨੇ ਆਖਿਆ ਕਿ ਤੁਸੀਂ ਕੋਈ ਕਾਜੀ ਦਾ ਪ੍ਰਬੰਧ ਕਰੋ, ਆਪੇ ਪਹਿਚਾਨ ਲਏਗਾ ਕਾਜੀ ਵੀ ਉੱਚ ਦਾ ਪੀਰ ਹੈ ਜਾਂ ਕੌਣ ਹੈ। ਉਹਨਾਂ ਨੇ ਸਲੋਹ ਵਾਲਾ ਕਾਜੀ, ਸਲੋਹ ਪਿੰਡ ਵਾਲਾ ਕਾਜੀ ਪੀਰ ਮੁਹੰਮਦ ਬੁਲਾਇਆ ਤੇ ਕਹਿੰਦੇ ਪੀਰ ਮੁਹੰਮਦ ਨੇ ਜਦੋਂ ਉਸ ਪਾਲਕੀ ਦਾ ਕੱਪੜਾ ਚੁੱਕ ਕੇ ਅੰਦਰ ਝਾਤ ਮਾਰੀ ਤੇ ਕਹਿਣ ਲੱਗਾ, ਇਹ ਤਾਂ ਅਨੰਦਪੁਰ ਵਾਲਾ ਗੁਰੂ ਗੁਰੂ ਗੋਬਿੰਦ ਸਿੰਘ ਆ। ਕਹਿੰਦੇ ਉਹਨੇ ਆਖਿਆ, ਕਾਜੀ ਨੇ ਨਮਸਕਾਰ ਕੀਤੀ ਤੇ ਵੱਡਾ ਅਫਸਰ ਪੁੱਛਦਾ ਵੀ ਕਾਜੀ ਸਾਹਿਬ ਕੌਣ ਹੈ? ਸਿੱਖਾਂ ਦਾ ਗੁਰੂ ਹੈ, ਅਨੰਦਪੁਰ ਵਾਲਾ ਗੁਰੂ ਹੈ ਜਾਂ ਉੱਚ ਦਾ ਪੀਰ ਹੈ? ਤੇ ਕਾਜੀ ਇਹ ਪੀਰ ਮੁਹੰਮਦ ਉਹ ਸੀ ਜਿਹੜਾ ਗੁਰਦੇਵ ਨੂੰ ਫਾਰਸੀ ਪੜ੍ਹਾਉਂਦਾ ਰਿਹਾ ਤੇ ਉੱਚੀ ਸਾਰੀ ਕਹਿਣ ਲੱਗਾ, ਇਹ ਤੇ ਪੀਰਾਂ ਦਾ ਪੀਰ ਆ, ਗੱਜ ਕੇ ਕਹਿ ਦਿਓ ਸਤਨਾਮ। ਇਹਦੇ ਵਰਗਾ ਪੀਰ ਦੁਨੀਆ ਤੇ ਕੋਈ ਹੋਰ ਨਹੀਂ ਮੈਂ ਵੇਖਿਆ। ਸਾਧ ਸੰਗਤ ਅੱਜ ਸਮਝ ਲਈਏ ਕਿ ਬਾਜਾਂ ਵਾਲੇ ਤੋਂ ਵੱਡਾ ਕੋਈ ਪੀਰ ਨਹੀਂ ਜੀ। ਪਰ ਦੁਨੀਆ ਅੱਜ ਵੀ ਹੋਰ ਪੀਰਾਂ ਤੇ ਫਕੀਰਾਂ ਦੀਆਂ ਕਬਰਾਂ ਤੇ ਤੇਲ ਪਾਉਣ ਤੋਂ ਟਲਦੀ ਥੋੜਾ ਹੈ। ਰਾਗੀ ਢਾਡੀ ਪ੍ਰਚਾਰਕ ਭਾਵੇਂ ਜਿੰਨਾ ਮਰਜ਼ੀ ਕਹੀ ਜਾਣ, ਕਈਆਂ ਨੂੰ ਤੇ ਅਸਰ ਹੀ ਨਹੀਂ ਹੁੰਦਾ। ਸਾਧ ਸੰਗਤ ਸਤਿਗੁਰੂ ਦੀ ਬਾਣੀ ਪੜੋ ਤੇ ਸਾਹਿਬ ਕਹਿੰਦੇ ਗੁਰ ਪੀਰ ਮਿਲ ਖੁਦ ਖਸਮ ਪਛਾਨਾ। ਗੁਰੂ ਤੋਂ ਵੱਡਾ ਕੋਈ ਪੀਰ ਹੈ? ਯਾਹਰ ਪੀਰ ਜਗਤ ਗੁਰ ਬਾਬਾ, ਇਹ ਪੀਰਾਂ ਦਾ ਪੀਰ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹਨੂੰ ਮੁਸਲਮਾਨ ਵੀ ਝੁਕਦੇ, ਹਿੰਦੂ ਲੋਕ ਵੀ ਝੁਕਦੇ ਤੇ ਸਿੱਖ ਆਪਣਾ ਰਹਿਬਰ ਮੰਨਦੇ, ਸਿੱਖ ਆਪਣਾ ਗੁਰੂ ਮੰਨਦੇ ਹੈ। ਇਸ ਕਰਕੇ ਮੈਂ ਬੇਨਤੀ ਕਰ ਜਾਵਾਂ ਕਿ ਇਸ ਸੱਚੇ ਸਤਿਗੁਰੂ ਤੋਂ ਬਿਨਾਂ ਛੱਡ ਦੋ ਖਹਿੜਾ। ਪੀਰਾਂ ਤੇ ਫਕੀਰਾਂ ਦੀਆਂ ਕਬਰਾਂ ਤੇ ਮੜੀਆਂ ਤੇ ਤੇਲ ਪਾਉਣਾ, ਨੱਕ ਰਗੜਦੇ। ਹਾਂ, ਜੇਕਰ ਤੁਸੀਂ ਕਿਸੇ ਕਬਰ ਤੇ ਮੱਥਾ ਟੇਕਣਾ ਚਾਹੁੰਦੇ ਹੋ ਨਾ, ਤੇ ਜਾਓ ਮਾਛੀਵਾੜੇ ਦੀ ਧਰਤੀ ਉੱਤੇ ਨਬੀ ਖਾਂ ਤੇ ਗਣੀ ਖਾਂ ਦੀ ਬਣੀ ਹੋਈ ਕਬਰ ਨੂੰ ਮੱਥਾ ਟੇਕ ਕੇ ਬਾਜਾਂ ਵਾਲੇ ਨੂੰ ਯਾਦ ਕਰ ਲਿਓ, ਤੁਹਾਡਾ ਮੱਥਾ ਟੇਕਿਆ ਵੀ ਪ੍ਰਵਾਨ ਹੋ ਜਾਵੇਗਾ। ਨਬੀ ਖਾਂ ਤੇ ਗਣੀ ਖਾਂ ਦੀ ਕਬਰ ਤੇ ਮੱਥਾ ਸਿਜਦਾ ਸ਼ਰਧਾ ਨਾਲ ਝੁਕ ਜਾਂਦਾ ਹੈ, ਕਿਉਂਕਿ ਬਾਜਾਂ ਵਾਲੀ ਸੱਚੀ ਸਰਕਾਰ ਨੇ ਇੱਕ ਹੁਕਮਨਾਮਾ ਇਹ ਜਾਰੀ ਕੀਤਾ ਸੀ। ਸਤਿਗੁਰੂ ਨੇ ਆਖਿਆ ਸੀ, ਨਬੀ ਖਾਂ ਤੇ ਗਣੀ ਖਾਂ ਮੇਰੇ ਪੁੱਤਰ ਹੈ, ਇਹ ਮੇਰੇ ਫਰਜ਼ੰਦ ਹੈ, ਜਿਹੜਾ ਇਹਨਾਂ ਦੀ ਰੁਜਾ ਵਿੱਚ ਰਹੂਗਾ ਉਹਦੇ ਤੇ ਮੇਰੀ ਖੁਸ਼ੀ ਹੋਵੇਗੀ। ਸਤਿਗੁਰੂ ਨੇ ਨਬੀ ਖਾਂ ਤੇ ਗਣੀ ਖਾਂ ਦੇ ਪਰਥਾਏ ਇਹ ਹੁਕਮਨਾਮਾ ਸੰਗਤ ਦੇ ਨਾਂ ਤੇ ਲਿਖਿਆ ਸੀ।